ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰਦੋ ਪੁਤਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੁਹਾਨੂੰ ਦਿਖਾਉਣੀਆਂ ਵਾ ਤੇ 2 ਮੱਝਾਂ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਵਿੱਚ ਕੁਝ ਸੂਈਆਂ ਤੇ ਕੁਝ ਗੱਭਣਾਂ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ, ਵੇਖ ਚਾਖ ਕੇ, ਪਾਸ ਕਰਕੇ, ਤਸੱਲੀ ਕਰਕੇ ਫੇਰ ਹੀ ਪਸ਼ੂ ਖੜੋ ਜੀ। ਤੇ ਬਾਕੀ ਕਈ ਵੀਰ ਦੂਰੋਂ ਹੁੰਦੇ ਆ, ਉਹ ਪਹੁੰਚ ਨਹੀਂ ਸਕਦੇ, ਉਹ ਆਪਣਾ ਵੀਡੀਓ ਕਾਲ ਤੇ 2 ਟਾਈਮ ਚਵਾਈ ਕਰਾ ਲਿਆ ਕਰੋ ਆਪਣੀ ਸਮਝ ਦੇ ਨਾਲ ਚੰਗੀ ਤਰ੍ਹਾਂ, ਕਿਉਂਕਿ ਪੈਸੇ ਤੁਸੀਂ ਖਰਚਣੇ ਆ, ਸਾਰੀਆਂ ਚੀਜ਼ਾਂ ਵੇਖ ਚਾਖ ਕੇ ਆਪਣੀ ਸਮਝ ਨਾਲ ਆਪਣੀ ਗਰੰਟੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਬਾਬੇ ਬੁੱਢੇ ਸਾਹਿਬ ਦੀ ਜੀ।
ਚਲੋ ਵਧੀਆ, ਕਿਰਪਾ ਜੀ ਦੀ। ਬੜੇ ਦਿਨ ਪਾਤੇ ਜੀ ਐਤਕੀਂ।
ਬੜੇ ਦਿਨ ਵੀਰ ਜੀ, ਗਰਮੀ ਗੁਰਮੀ ਕਰਕੇ ਨਾ ਮਾਲ ਇੱਕ ਅੱਧਾ ਲਿਆਈਦਾ ਸੀ, ਤੂੜੀ ਆ ਨਾ ਤੁਹਾਨੂੰ ਪਤਾ ਸ਼ੈੱਡ ਦੇ ਅੰਦਰ, ਤੇ ਗਾਵਾਂ ਗਰਮੀ ਝੱਲਦੀਆਂ ਨਹੀਂ ਸੀ।
ਅੱਛਾ। ਹਾਂਜੀ ਹਾਂਜੀ, ਠੀਕ ਹੈ,
ਇੱਕ ਅੱਧਾ ਲਿਆਈਦਾ ਸੀ ਤੇ ਉਹ ਮਾਲ ਨਾਲੇ ਨਾਲ ਵਿਕਦਾ ਰਿਹਾ।
ਠੀਕ ਹੈ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮਨਜਿੰਦਰ ਸਿੰਘ, ਪਿੰਡ ਹਰਦੋ ਪੁਤਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 70895750407।
ਠੀਕ ਹੈ। ਤੇ ਅੱਜ 2 ਗਾਵਾਂ ਗੱਭਣਾਂ ਤੇ ਇੱਕ ਸੂਈ ਆ ਤੇ 2 ਮੱਝਾਂ ਵਾ, ਹਨਾ?
ਦੋ ਗੱਭਣਾਂ ਤੇ ਇੱਕ ਸੂਈ। ਹਾਂਜੀ ਭਾਈ।
ਤੇ ਚਲੋ ਪਹਿਲਾਂ ਸੂਈ ਗਾਂ ਹੀ ਵਿਖਾ ਦਈਏ। ਕਿੰਨਾ ਚਿਰ ਹੋ ਗਿਆ ਜਿਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਕੋਈ 25 ਦਿਨ ਲਾ ਲੇ, ਮਹੀਨਾ ਲਾ ਲੇ। ਉਹ ਵੱਛੀ ਜੇ ਮਗਰ ਐਂਡ ਤੇ ਵੱਛੀ ਵਿਖਾ ਦਿਓ।
ਅੱਛਾ, ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਤਿਆਰ ਹੈ ਇਹਦੇ ਕੋਲ?
ਦੁੱਧ ਵੀਰ ਜੀ 12 ਲੀਟਰ ਦੁੱਧ ਠੰਡਾ ਤਿਆਰ ਜੇ, 11 ਲੀਟਰ ਦੀ ਗਾਰੰਟੀ ਦਾਂਗੇ।
ਤਿਆਰ। ਅੱਛਾ,
ਕੋਈ ਵੀਰ ਭਰਾ ਸਾਡੇ ਘਰ 2 ਦਿਨ ਚੋਵੇ, 2 ਟਾਈਮ ਚੋਵੇ। ਇੱਕ ਨਾ ਵੀਰ ਜੀ ਇਹਦੇ ਪਰਲੇ ਥਾਂ 'ਚ ਨਾ ਧਾਰਾਂ 5-7 ਗਲਾਸ ਦੁੱਧ ਦਾ ਫਰਕ ਹੋਊਗਾ, ਇਹ ਵੀ ਵੀਰ ਦੱਸ ਦੇਣਾ ਚੰਗਾ ਹੁੰਦਾ ਵੀਰ ਜੀ।
ਠੀਕ ਹੈ ਜੀ। ਲੈ ਜਾਓ ਘੁਮਾ ਕੇ। ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਤੁਸੀਂ ਦੇਖ ਸਕਦੇ ਜੀ। ਤੇ ਦੁੱਧ ਕਿੰਨਾ ਵੀਰ ਜੀ ਪੱਕਾ? 12 ਲੀਟਰ 11 ਹੈਗਾ ਪੱਕਾ?
ਦੁੱਧ ਵੀਰ 11 ਲੀਟਰ ਦੀ ਗਾਰੰਟੀ, ਮੇਰਾ ਭਰਾ ਕੋਈ 2 ਟਾਈਮ ਚੋਵੇ, 4 ਟਾਈਮ ਵੀ ਚੋਵੇ, ਸਾਨੂੰ ਕੋਈ ਦਿੱਕਤ ਨਹੀਂ ਹੈ। ਜਿੰਨਾ ਟਾਈਮ ਵੀਰ ਆਪਣੀ ਤਸੱਲੀ ਕਰਕੇ ਇੱਥੋਂ ਲੈ ਕੇ ਜਾਣ, ਇੱਥੋਂ ਤੱਕ ਦੀ ਆਪਣੀ ਵੀਰ ਆਪਣੇ ਘਰ ਦੀ ਗਾਰੰਟੀ ਹੈ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ 40 ਕਰ ਦਈਏ,
ਨਹੀਂ, 40 ਤੇ ਫਿਰ ਜ਼ਿਆਦਾ ਜੇ, ਜਾਇਜ਼ ਜਿਹਾ ਕਰੋ ਫਿਰ।
ਤੁਸੀਂ ਦੱਸ ਦਿਓ ਕਿੰਨਾ ਕਰਨਾ, ਤੁਸੀਂ ਕਰ ਦਿਓ ਜਿੰਨਾ ਕਰਨਾ।
ਕਿੰਨਾ? 35 ਦੀ ਦੇ ਦਈਏ?
ਹੋਰ 2000 ਛੱਡ ਦਿੰਦੇ ਵੀਰ ਜੀ, 33,000 ਦੀ ਦੇ ਦਾਂਗੇ।
ਅੱਛਾ, ਚਲੋ ਹੋਰ ਕਰ ਦੋਗੇ? ਜੈਸ ਨੋ ਕਰ ਦਿਓ ਬਿਲਕੁਲ ਜਿੰਨੇ ਦੀ ਦੇਣੀ ਹੈ।
ਮੌਕੇ ਤੇ ਕਰ ਦਾਂਗੇ ਮਾਨਤਾ।
ਵੀਰ 31,000 ਦੀ ਦੇ ਦਾਂਗੇ। ਹਾਂਜੀ ਹਾਂਜੀ।
ਅੱਛਾ, 31 ਦੀ ਦੇ ਦੋਗੇ। ਚਲੋ ਬਾਕੀ ਕੋਈ ਫੋਨ ਲਾਵੇ।
ਕੋਈ ਵੀਰ ਭਰਾ ਫੋਨ ਲਾਵੇ, ਅੱਜ ਮਾਲ ਵੇਚਣਾ ਆ, ਇਹ ਨਹੀਂ ਕਿ ਬੰਨ੍ਹ ਕੇ ਰੱਖਣਾ। ਤੇ ਮੇਰਾ ਵੀਰ ਜਿੰਨੇ ਟਾਈਮ ਮਰਜ਼ੀ ਚੋ ਕੇ ਤਸੱਲੀ ਕਰਕੇ ਖੜਨ, ਮਾਲ ਵੇਚਣਾ ਰੱਖਣਾ ਨਹੀਂ ਆਪਾਂ, ਤੇ ਮੁੱਲ ਬਿਲਕੁਲ ਜਾਇਜ਼ ਹੀ ਕਰਨੇ ਆ।
ਅੱਛਾ, ਠੀਕ ਹੈ, ਠੀਕ ਹੈ ਜੀ। ਤੇ ਆਹ ਗੱਭਣ ਆ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ, ਇਹ ਗੱਭਣ ਜੀ ਵੀਰ ਜੀ। ਇਹ ਦੁੱਧ ਵੀਰ ਜੀ 14-15 ਕਿਲੋ ਭਰ ਦੂਗੀ ਜੀ।
ਤੋਰ ਦਈਏ ਫਿਰ ਇਹਨੂੰ, ਅਜੇ ਹਫਤਾ ਇਹਨੇ ਲੈ ਜਾਣਾ ਵਾ।
ਹਾਂਜੀ, ਹਫਤਾ ਖੜਦੀ ਜੀ ਅਜੇ। ਹਾਂਜੀ।
ਤੇ ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਅਸਲ ਖੋਲ
ਲੈ ਜਾਓ ਜੀ। ਬਾਕੀ ਬਹੁਤਾ ਟਾਈਮ ਨਹੀਂ ਇਹਨੇ ਖੜਨਾ, ਛੇਤੀ ਸੂ ਪੈਣਾ ਵਾ। ਲੈ ਜਾਓ, ਲੈ ਜਾਓ।
ਲੈ ਜਾ ਅੱਗੇ।
ਬਾਕੀ ਅਜੇ ਤਿਆਰ ਹੋਣ ਦੀ ਆ, ਚੰਗੀ ਭਰ ਜਾਣੀ ਸੂਣ ਤੱਕ।
ਬਾਕੀ ਵੀਰ ਜੀ ਠੰਡੀ ਠੰਡੀ ਬੜੀ ਜੇ, ਦੇਖੋ ਢਿੱਲਾਂ ਢੁੱਲਾਂ ਵੀ ਬਹੁਤ ਆ, ਠੰਡੀ ਠੰਡੀ ਵੀ ਆ।
ਠੀਕ ਹੈ।
ਦੇਖੋ
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ 60,000 ਕਰ ਦਈਏ।
60,000 ਕੀ ਕਰ ਦਈਏ ਵਿੱਚ ਮਾਨਤਨ?
ਹਾਂਜੀ, ਨਹੀਂ ਵੀਰ ਜੀ ਆਪਾਂ 60 ਨਹੀਂ ਕਰਨਾ, ਬੜੇ ਚਿਰ ਬਾਅਦ ਵੀਡੀਓ ਪਾਈ ਆ।
ਅੱਛਾ,
ਇਹਦਾ ਮੁੱਲ ਹਾਂ ਨਾ ਹੀ ਕਰ ਦੇਣਾ, ਆਪਾਂ 50 ਕਰ ਦਈਏ।
ਨਹੀਂ 50 ਨਾ ਕਰੀਏ,
50 ਨਾ ਕਰੀਏ, ਤੁਸੀਂ ਦੱਸ ਦਿਓ ਫਿਰ ਕਿੰਨਾ ਕਰਾਂ।
ਹੋਰ ਕਰੀਏ ਮਾਨਤਨ।
ਇਹ ਵੀਰ ਜੀ 45,000 ਦੀ ਦੇ ਦਾਂਗੇ।
40,000 ਦੀ ਦੇ ਦਈਏ।
40 ਦੀ ਫਿਰ ਮੇਰਾ ਵੀਰ ਜੈਸ ਨੋ ਵਾਲਾ ਹੀ ਜੇ।
ਠੀਕ ਹੈ ਜੀ,
ਹਾਂਜੀ, ਇਹ ਤੋਂ ਤੁਸੀਂ ਹੁਣ ਬਿਲਕੁਲ ਕੰਡੇ ਤੇ ਕਰਦੀ ਆ। ਇਹ ਤਾਂ ਹੁਣ ਮੇਰਾ ਵੀਰ ਭਰਾ ਕੋਈ ਇਹ ਨਾ ਆਖੇ ਵੀ 35 ਲੈ ਲਾ, 36 ਲੈ ਲਾ, ਉਹ ਮੇਰਾ ਵੀਰ ਭਰਾ ਫੋਨ ਨਾ ਫਿਰ ਲਾਵੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਵੈੜ ਵੇਖ ਲਓ ਤੇ ਵੈੜ ਦੇ ਹਿਸਾਬ ਨਾਲ ਮਤਲਬ ਬਿਲਕੁਲ ਜਾਇਜ਼ ਕਰਤਾ ਤਾ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆ ਵੀ ਗੱਭਣੀ ਆ, ਇਹਦੇ ਵੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਜੀ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਦੁੱਧ ਵੀਰ 13-14 ਕਿਲੋ ਭਰ ਦੂਗੀ।
ਤੋਰ ਦਈਏ ਫਿਰ ਇਹਨਾਂ ਵੀ।
ਅਰਜਨ ਕੌਰ। ਇਹਦੇ 8 ਤਰੀਕ ਨੂੰ ਵੀਰ ਜੀ ਦਿਨ ਪੂਰੇ ਹੁੰਦੇ ਜੀ ਇਹਦੇ।
ਠੀਕ ਹੈ ਜੀ,
ਹਾਂਜੀ, ਇਹਦੇ ਮਤਲਬ 10 ਦਿਨ ਲੈ ਜੂਗੀ।
ਲੈ ਜਾ ਵੀਰ ਜੀ ਘੁਮਾ ਕੇ। ਬਾਕੀ ਚਲੋ ਇਹ ਵੀ ਸੂਣ ਤੱਕ ਚੰਗੀ ਭਰ ਜੂਗੀ। ਇਹ ਢਿੱਲਾਂ ਢੁੱਲਾਂ ਹਵਾਨੇ 'ਚ ਹੈਗੀਆਂ ਵਾ। ਤਿਆਰੀ ਜੀ ਆ, ਬਹੁਤੇ ਦਿਨ ਨਹੀਂ ਖੜਨੇ, ਹਫਤੇ ਦੇ ਅੰਦਰ ਅੰਦਰ ਜਿਹੜਾ ਸੂੰਦੀਆਂ ਦੋਵੇਂ ਗਾਵਾਂ ਹੀ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀਰ ਜੀ 48,000 ਜੀ।
48,000 ਆ।
ਹਾਂਜੀ,
ਤੇ ਇਹ ਕਿੰਨੇ ਦੀ ਜੈਸ ਨੋ ਕਰਨੀ ਆ?
ਇਹ ਆਪਣਾ 45 ਦੀ ਦੇ ਦਈਏ।
45 ਦੀ ਕਿ ਹੋਰ ਕਰ ਦਈਏ ਮਨ?
ਹਾਂਜੀ, ਹੋਰ ਵੀਰ ਜੀ 2000 ਮਾਨ ਕਰਦਾ, 43,000 ਤੋਂ ਵੀਰ ਭਰਾ ਦਾ ਮਾਨ ਕਰਾਂਗੇ ਜਿਹੜਾ ਵੀ ਕੋਈ।
ਬਰੋਬਰ ਹੀ ਕਰ ਦਈਏ ਦੋਵੇਂ ਜਾਣ ਦੀ 40 40 ਦੀਆਂ ਹੀ, ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਚਲੋ ਕਰ ਦਿਓ ਬਰੋਬਰ, ਬਰੋਬਰ ਕਰ ਦਿਓ, ਕਰ ਦਿਓ ਬਰੋਬਰ ਕਰ ਦਿਓ ਭਾਜੀ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਮੱਝ ਬੱਚੇ ਤੋਂ ਬਿਨਾਂ ਜੀ?
ਇਹ ਬੱਚੇ ਤੋਂ ਬਿਨਾਂ ਜੇ ਭਾਜੀ।
ਕੱਦ ਕਾਠ ਦੀ ਚੰਗੀ ਉੱਚੀ ਆ ਤਾਂ।
ਹਾਂਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਭਾਈ ਜਿਹੜਾ ਠੰਡਾ ਦੁੱਧ ਆ ਨਾ, ਲੀਟਰ ਵਾਲਾ 8 ਲੀਟਰ ਦੁੱਧ ਜੀ, ਪੱਕਾ ਦੁੱਧ ਭਾਈ, ਭਾਵੇਂ ਕੋਈ 2 ਟਾਈਮ ਚੋਵੇ ਭਾਵੇਂ 4 ਟਾਈਮ ਚੋਵੇ।
ਹਾਂਜੀ, ਪੱਕਾ ਦੁੱਧ ਹੈਗਾ ਜੀ। ਤੇ
ਤੇ ਇੱਕ ਨਾ ਇਹਦੇ ਨਾ ਜਦੋਂ ਗੱਡੀ ਤੋਂ ਲਾਈ ਆ ਨਾ, ਲੱਤ ਤੇ ਥੋੜੀ ਸੱਟ ਲੱਗੀ ਜੇ, ਲੰਗਾਉਂਦੀ ਆ ਥੋੜੀ ਜਿਹੀ, ਉਹ ਤੋਰ ਕੇ ਵੀਰ ਨੂੰ ਵਿਖਾ ਦਿੰਦੇ ਆ।
ਹਾਂਜੀ, ਠੀਕ ਆ।
ਹਾਂਜੀ, ਲੰਗਾ ਮਾਰਦੀ ਹੈ। ਬਾਕੀ ਇਹ ਵੀ ਪਹਾੜੇ ਤੇ ਮੱਝ ਆ, ਕੋਈ ਟੀਕਾ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਠੰਡੀ ਸੀਲ ਹੈ।
ਅੱਛਾ, ਤੋਰੀ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ, ਤੋਰ
ਬਾਕੀ ਉਤਨਾ ਇਹ ਆ ਵੀ ਕੱਦ ਕਾਠ 'ਚ ਪੂਰੀ ਜਵਾਨ ਆ, ਉਹ ਜਿਹੜਾ ਪੈਰ ਲੰਗਾਉਂਦੀ ਅਗਲਾ। ਲੈ ਜਾਓ ਜੀ।
ਕੱਦ ਕਾਠ ਵੇਖ ਲਓ ਵੀਰ ਜੀ, ਪੂਰੀ ਫੁੱਲ ਹਾਈਟ ਦੀ।
ਬਾਕੀ ਜਦੋਂ ਤੇ ਤਾਜੀ ਸੂਈ ਹੋਣੀ, ਇਹਨੇ ਤੇ ਦੁੱਧ ਵੀ ਚੰਗਾ ਚਵਾਇਆ ਹੋਣਾ।
ਦੁੱਧ ਵੀਰੋਂ ਨਹੀਂ ਆਂਦੇ ਕਿ 16-17 ਲੀਟਰ ਦੁੱਧ ਅਸੀਂ ਚੋਂਦੇ ਰਹੇ। ਹੁਣ ਵੀ ਦੁੱਧ ਵੀਰ 11 ਲੀਟਰ ਦੁੱਧ ਸੀ ਇਹਦੇ ਕੋਲ ਜਿੱਦਣ ਲਿਆਂਦੀ ਹੈ, ਫੀਡ ਦੇ ਕਰਕੇ 2-2.5 ਲੀਟਰ ਘਟਾ ਗਈ ਜੀ।
ਅੱਛਾ, ਠੀਕ ਹੈ ਜੀ।
ਹਾਂਜੀ, ਮੁੱਲ ਇਹਦਾ ਵੀਰ ਜੀ ਵੇਖ ਲਓ, ਤੁਸੀਂ ਦੱਸ ਦਿਓ ਕਿੰਨਾ ਕਰਦੀ ਹੈ।
ਤੇ ਮੁੱਲ ਫਿਰ ਇਹਦਾ ਜੇ ਅੱਜ ਕਰੀਏ ਕਿ 65 ਦੀ ਨਾ ਦਈਏ, ਹੋਰ ਕਰ ਦਈਏ ਮਾਨਤਨ।
ਮੁੱਲ 65,000 ਦੀ ਦੇ ਦਈਏ। ਹਾਂਜੀ, ਇਹ ਵੀਰ 55,000 ਦੀ ਦੇ ਦਾਂਗੇ।
ਅੱਛਾ, 55,000 ਦੀ।
ਹਾਂਜੀ, ਛੋਟ ਛਾਟ ਮੌਕੇ ਤੇ ਹੋਰ 1000 ਰੁਪਇਆ, 54 ਦੀ ਦੇ ਦਾਂਗੇ ਵੀਰ ਜੀ।
ਬਾਕੀ ਛੋਟ ਛਾਟ ਮੌਕੇ ਤੇ ਹੋਰ ਕਰ ਦੋਗੇ? ਠੀਕ ਆ, ਚਲੋ ਬਾਕੀ ਕੋਈ ਫੋਨ ਲਾਵੇ,
ਹਾਂਜੀ, ਕੋਈ ਗੱਲ ਨਹੀਂ, ਕੋਈ ਵੀਰ ਭਰਾ ਫੋਨ ਲਾਵੇ, ਮੋੜਦੇ ਨਹੀਂ ਕਿਸੇ ਨੂੰ।
ਮਾਨਤਾਨ ਕਰ ਦੋਗੇ ਮੌਕੇ ਤੇ।
ਹਾਂਜੀ,
ਠੀਕ ਹੈ ਜੀ। ਤੇ ਹੁਣ ਇੱਕ ਆਹ ਮੱਝ ਗੱਭਣ ਆ ਜਿਹੜੀ ਆ,
ਇਹ ਗੱਭਣ ਜੇ ਵੀਰ ਜੀ, ਅਜੇ 10 ਤੋਂ 15 ਦਿਨ ਖੜਦੀ ਜੇ।
ਸਾਂਭੀ ਸੁੰਭੀ ਚੰਗੀ ਆ। ਬਾਕੀ ਸਿੰਗ ਇਹਨੇ ਥੋੜਾ ਤਾਂਹ ਨੂੰ ਕਰਕੇ ਮੋੜਿਆ ਵਾ ਤੇ ਪੁੱਛੋ ਲੰਡੀ ਆ ਜਿਹੜੀ,
ਹਾਂਜੀ, ਪੂਰੀ। ਹਾਂਜੀ, ਪੁੱਛੋ ਲੈਂਦੀ ਜੇ, ਬਾਕੀ ਫੁੱਲ ਕੱਦ ਵਜਨ ਦੀ ਜੇ।
ਕੱਦ ਵਜਨ 'ਚ ਪੂਰੀ ਆ। ਤੇ ਬਾਕੀ ਥਣਾ ਦਾ ਸਾਈਜ਼ ਗੈਪ ਵੀ ਚੰਗਾ ਹੈ। ਤੋਰੋ ਹੁਣ ਫਿਰ ਇੱਕ ਵਾਰੀ ਇਹਨਾਂ ਵੀ।
ਤੋਰਨ ਦੀ।
ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਵੀਰ 14 ਲੀਟਰ ਭਰੂਗੀ ਜੇ, ਆਖਣ ਨੂੰ ਭਾਵੇਂ ਆਪਾਂ ਆਖੀ ਜਾਈਏ 16 ਭਰਦੇ, 17 ਭਰਦੇ, ਜਿਹੜਾ 13-14 ਲੀਟਰ ਉਹਨਾਂ ਪਿਛਲੇ ਸੂਏ ਵੀਰ ਚੋਇਆ ਦੁੱਧ ਦਾ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਅਸੀਂ ਕਹਿੰਦੇ ਵੀ ਓਨਾ ਹੀ ਭਰਦੇ ਅੱਗੇ, ਬਾਕੀ ਦਿਨ ਦੁੱਧ ਵਾਲੇ ਜੇ ਠੰਡੇ ਦਿਨ।
ਹਾਂਜੀ ਹਾਂਜੀ,
ਹਾਂਜੀ, ਤੇ ਦਿਨ ਕੋਈ 10 ਤੋਂ 15 ਵਜੇ ਲੈ ਜੂਗੀ।
ਠੀਕ ਹੈ ਜੀ।
ਹਾਂਜੀ, ਬਾਕੀ
ਲੈ ਜਾਓ ਜੀ। ਬਾਕੀ ਪਿੱਠ ਪੁੜੇ ਦੀ ਪੂਰੀ ਚੰਗੀ ਆ, ਕਿਸੇ ਨੇ ਸਾਂਭੀ ਸੁੰਭੀ ਚੰਗੀ ਰੀਝ ਨਾ ਵਾ।
ਗਾਵਾਂ ਵਰਗੀ ਆ ਵੀਰ, ਇੱਥੋਂ ਹੱਥ ਫੇਰਾਂ ਉਸੇ ਵੇਲੇ ਪੂਛ ਤਾਂ ਉਹਨੂੰ ਚੁੱਕ ਲੈਣੀ।
ਠੀਕ ਹੈ ਜੀ।
ਖਿਲਾਰਾ ਦਿਨ ਇੱਕ ਮਿੰਟ, ਠੰਡੀ ਸੀਲ ਆ ਵੇਖੋ, ਗਾਵਾਂ ਵਾਲਾ ਹਿਸਾਬ ਆ ਵੀਰ।
ਨਾ ਦੇਖ ਸਕਦੇ ਜੀ।
ਤੇ ਇੱਥੋਂ ਇੱਥੋਂ ਤੱਕ ਆ ਮੱਝ ਪੂਰੀ ਫੁੱਟ ਫੁੱਟ ਬਾਹਰ ਆਉਣੀ ਜੀ ਜਿੱਦਾਂ ਤਿਆਰ ਹੁੰਦੀ ਆ।
ਠੀਕ ਹੈ ਜੀ, ਚਲੋ ਲੈ ਜਾਓ ਫਿਰ।
ਬਾਕੀ ਇਹ ਆ ਵੀ ਸਾਂਭੀ ਸੁੰਭੀ ਚੰਗੀ ਆ, ਰਾਜੀ ਰੂਜੀ ਪੂਰੀ ਆ ਜਿਹੜੀ, ਕੱਦ ਵਜਨ 'ਚ ਚੰਗੀ ਆ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰੋ ਜੀ, ਜੇ ਤੇ ਤਿਆਰ ਹੋਵੇ ਮੱਝ, ਫੇਰ ਤੇ 90,000 ਦੀ ਆ, ਪਰ ਅੱਜ ਆਪਾਂ ਸਾਂਭ ਛੱਡ ਕੇ ਦੇ ਦੇਣੀ ਆ।
ਹਾਂਜੀ, ਹਾਂਜੀ, ਕਿੰਨੇ ਦੀ?
80 ਦੀ ਦੇ ਦਈਏ,
75 ਦੀ ਦੇ ਦਈਏ।
75 ਚੋਂ ਵੀ 1000 ਵੀਰ ਛੱਡ ਦਾਂਗੇ, 74 ਦੀ ਦੇ ਦਾਂਗੇ।
ਅੱਛਾ, 74 ਦੀ। ਚਲੋ ਬਾਕੀ ਕੋ ਫੋਨ ਲਾਵੇ ਕਰ।
ਬਾਕੀ ਵੀਰ ਭਰਾ ਕੋਈ ਫੋਨ ਲਾਵੇ, ਮੱਝ ਵੇਖ ਕੇ ਮੱਝ ਦੇ ਹਿਸਾਬ ਨਾਲ ਰੇਟ ਲਾਵੇ ਮੇਰਾ ਭਰਾ ਕੋਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਮੋੜ ਦੇਣੀ ਕਿਸੇ ਵੀਰ ਨੂੰ। ਹਾਂਜੀ।
ਤੇ ਬਾਕੀ ਚਲੋ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੇ ਜੀ।